ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਫਿਰ ਕਿਸਾਨ ਜਥੇਬੰਦੀਆਂ ਹੋ ਗਈਆਂ ਇਕੱਠੀਆਂ। ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ। ਕੈਬਨਿਟ ਮੰਤਰੀਆਂ ਤੇ ਵਿਧਾਇਕਾਂ ਦਾ ਹੋ ਰਿਹਾ ਹੈ ਘਿਰਾਓ। ਇੱਕ ਕੈਬਨਿਟ ਮੰਤਰੀ ਜਿਹੜਾ ਪਿੰਡਾਂ ਦੇ ਵਿਕਾਸ ਦੇ ਲਈ ਜੋ ਉਦਘਾਟਨ ਕਰਨ ਵਾਸਤੇ, ਪਿੰਡਾਂ ਦੇ ਦੌਰੇ ਕਰਨ ਵਾਸਤੇ ਪਿੰਡਾਂ ਵਿੱਚ ਜਾ ਰਿਹਾ ਸੀ, ਤਾਂ ਕਿਸਾਨ ਜਥੇਬੰਦੀਆਂ ਨੂੰ ਇਸ ਦੀ ਭਿਣਕ ਪਈ ਤਾਂ ਉਹਨਾਂ ਨੇ ਉੱਥੇ ਪਹੁੰਚ ਕੇ ਉਸ ਦਾ ਵਿਰੋਧ ਕੀਤਾ ਔਰ ਉਸ ਨੂੰ ਗੱਡੀ ਦੇ ਵਿੱਚੋਂ ਥੱਲੇ ਉਤਾਰ ਲਿਆ ਤੇ ਉਸਨੇ ਭੱਜ ਕੇ ਫਿਰ ਜਾਨ ਬਚਾਈ ਹੈ ਗੱਡੀ 'ਚ ਵੜ ਕੇ, ਜੋ ਸਿਕਿਉਰਿਟੀ ਵੀ ਪਾਸੇ ਹਟ ਗਈ ਸੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਜੋ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਉਹ ਕਿਹੜਾ ਮੰਤਰੀ ਸੀ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ, ਕਿਹੜੀ ਕਿਸਾਨ ਜਥੇਬੰਦੀ ਨੇ ਉਸ ਮੰਤਰੀ ਨੂੰ ਭਜਾਇਆ ਹੈ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਇਸ ਤਰ੍ਹਾਂ ਦੀ ਨਵੀਂ ਅਪਡੇਟ ਪਹੁੰਚ ਸਕੇ, ਜੋ ਕਿਸਾਨਾਂ ਦੀ ਆਵਾਜ਼ ਹੈ ਉਹ ਬੁਲੰਦ ਹੋ ਸਕੇ ਔਰ ਸਰਕਾਰ ਜਾਗ ਸਕੇ। ਜੋ ਕਿ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਜੋ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਕਿਸਾਨਾਂ ਦੇ ਹੱਕ ਵਿੱਚ ਬਿਆਨ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਬਾਦਲ ਸਰਕਾਰ ਦੇ ਸਮੇਂ ਜੋ ਅਕਾਲੀ ਭਾਜਪਾ ਗੱਠਜੋੜ ਸੀ, ਉਸ ਵਕਤ ਜਦੋਂ ਕਾਲੇ ਕਾਨੂੰਨ ਆਏ ਤਾਂ ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਇਹੀ ਬਿਆਨ ਦਿਵਾਉਂਦੇ ਰਹੇ ਅਕਾਲੀ ਲੀਡਰ ਕਿ ਇਹ ਕਿਸਾਨਾਂ ਦੇ ਹਿੱਤ ਵਿੱਚ ਨੇ, ਇਹ ਕਾਨੂੰਨ ਜਿਹੜੇ ਕਿਸਾਨਾਂ ਦੀ ਆਮਦਨ ਵਧਾਉਣ ਵਾਲੇ ਨੇ। ਪਰ ਜਦੋਂ ਵਿਰੋਧ ਸਿਖਰਾਂ ਤੇ ਪਹੁੰਚ ਗਿਆ, ਸਿਰੋਂ ਪਾਣੀ ਲੰਘ ਗਿਆ, ਤਾਂ ਫਿਰ ਅਕਾਲੀ ਭਾਜਪਾ ਗੱਠਜੋੜ ਟੁੱਟਦਾ ਤੇ ਫਿਰ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਉਸ ਸਮੇਂ ਇਹ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਲਈ ਮੋਦੀ ਸਰਕਾਰ ਕੋਲ ਜਾ ਕੇ ਇਸ ਦਾ ਦਬਾਅ ਬਣਾਉਂਦੇ ਨੇ। ਉਹ ਕਾਲੇ ਕਾਨੂੰਨ ਫਿਰ ਕਿਸਾਨਾਂ ਦੇ ਵੱਲੋਂ ਅੰਦੋਲਨ ਚੱਲਿਆ, ਲਗਭਗ ਜਿਹੜਾ ਇੱਕ ਸਾਲ ਤੋਂ ਵੱਧ ਸਮਾਂ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਅੰਦੋਲਨ ਚੱਲਦਾ ਰਿਹਾ, ਜਿਸ ਕਰਕੇ ਉਹ ਕਾਲੇ ਕਾਨੂੰਨ ਵਾਪਸ ਹੋਏ। ਪਰ ਉਸ ਸਮੇਂ ਭਾਜਪਾ ਦੇ ਲੀਡਰਾਂ ਦਾ ਪੰਜਾਬ ਦੇ ਵਿੱਚ ਬਹੁਤ ਬੁਰਾ ਹਸ਼ਰ ਹੋਇਆ। ਪੰਜਾਬ ਦੇ ਵਿੱਚ ਜੋ ਇੱਕ ਭਾਜਪਾ ਦਾ ਵਿਧਾਇਕ ਸੀਗਾ ਅਬੋਹਰ ਤੋਂ ਅਰੁਣ ਨਾਰੰਗ, ਉਹ ਵੀ ਇਸੇ ਤਰ੍ਹਾਂ ਪਿੰਡਾਂ ਦੇ ਦੌਰੇ 'ਤੇ ਨਿਕਲਿਆ ਸੀ ਔਰ ਕਿਸਾਨ ਜਥੇਬੰਦੀਆਂ ਇਕੱਠੇ ਹੋ ਗਈਆਂ, ਉਸ ਨੂੰ ਰੋਕਿਆ ਔਰ ਉਸਦੇ ਕੱਪੜੇ ਵਗੈਰਾ ਫਾੜ ਦਿੱਤੇ ਗਏ ਸੀ ਔਰ ਉਸਨੇ ਵੀ ਭੱਜ ਕੇ ਬਿਨਾਂ ਕੱਪੜਿਆਂ ਤੋਂ ਗੱਡੀ 'ਚ ਬੈਠ ਕੇ ਸਿਕਿਉਰਿਟੀ ਨੇ ਉਸ ਨੂੰ ਬਚਾਇਆ ਸੀ। ਉਹੀ ਹਸ਼ਰ ਹੁਣ ਇਸ ਕੈਬਨਿਟ ਮੰਤਰੀ ਦਾ ਹੋਇਆ। ਜੋ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਕੱਲ੍ਹ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਦੌਰਾ ਸੀਗਾ ਉਸਦਾ ਔਰ ਉਹ ਦੌਰੇ 'ਤੇ ਜਾ ਕੇ ਉਸਨੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨਾ ਸੀ, ਜਿੱਥੇ ਕਿਸਾਨ ਜਥੇਬੰਦੀਆਂ ਨੂੰ ਇਸ ਦੇ ਬਾਰੇ ਭਿਣਕ ਪਈ, ਕਿਸਾਨ ਜਥੇਬੰਦੀਆਂ ਉਸ ਮੰਤਰੀ ਦਾ ਘਿਰਾਓ ਕਰਨ ਵਾਸਤੇ ਪਹੁੰਚੇ, ਕਿਉਂਕਿ ਉਸ ਮੰਤਰੀ ਨੇ ਪਿਛਲੇ ਦਿਨੀਂ ਆਪਣੇ ਜੋ ਚਹੇਤਿਆਂ ਤੋਂ ਇਹ ਬਿਆਨ ਦਵਾਇਆ ਸੀ ਕਿ ਇਹ ਕਾਲੇ ਕਾਨੂੰਨ ਨਹੀਂ, ਇਹ ਕਿਸਾਨਾਂ ਦੇ ਹਿੱਤ ਵਿੱਚ ਲੈਂਡ ਪੂਲਿੰਗ ਨੀਤੀ ਹੈ, ਕਿਸਾਨਾਂ ਦੀ ਆਮਦਨ ਵਧਾਉਣ ਵਾਲੀ ਹੈ, ਕਿਸਾਨ ਜਿਨ੍ਹਾਂ ਨੂੰ ਪਾਰਟੀਆਂ ਦੇ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ, ਇਹ ਕਿਸਾਨ ਗੁੰਮਰਾਹ ਨਾ ਹੋਣ, ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਤੋਂ ਤਿੱਗਣੀ ਕਰਨਾ ਚਾਹੁੰਦੇ ਹਾਂ। ਔਰ ਇਸ ਤਰ੍ਹਾਂ ਦਾ ਬਿਆਨ ਦਵਾ ਕੇ ਫਿਰ ਉਹ ਪਿੰਡਾਂ ਦੇ ਦੌਰੇ ਕਰਨ ਵਾਸਤੇ ਨਿਕਲਿਆ ਹਰਦੀਪ ਸਿੰਘ ਮੁੰਡੀਆਂ, ਤੇ ਫਿਰ ਉਸ ਦਾ ਜਿਹੜਾ ਹਸ਼ਰ ਹੋਇਆ, ਉਸ ਦਾ ਹਸ਼ਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਵੱਖ-ਵੱਖ ਟੀਵੀ ਚੈਨਲਾਂ ਦੇ ਉੱਪਰ ਦਿਖਾਇਆ ਗਿਆ, ਸੋਸ਼ਲ ਮੀਡੀਆ 'ਤੇ ਦਿਖਾਇਆ ਗਿਆ ਕਿ ਉਹ ਕਿਸ ਤਰ੍ਹਾਂ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ, ਕਿਸ ਤਰ੍ਹਾਂ ਗੱਡੀ ਦੇ ਵਿੱਚ ਵੜਦਾ, ਔਰ ਸਿਕਿਉਰਿਟੀ ਵਾਲੇ ਵੀ ਉਸ ਦੀ ਜਿਹੜੀ ਰਕਸ਼ਾ ਨਹੀਂ ਕਰਦੇ ਔਰ ਗੱਡੀਆਂ ਪਿੱਛਾ ਮੋੜ ਲੈਂਦੇ ਨੇ। ਔਰ ਕਿਸਾਨਾਂ ਨੇ ਏਕਾ ਕਰਕੇ ਉਸ ਦਾ ਵਿਰੋਧ ਕੀਤਾ ਔਰ ਨਾਅਰੇਬਾਜ਼ੀ ਕੀਤੀ, ਕਾਲੇ ਝੰਡੇ ਦਿਖਾਏ। ਸੋ ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਜੋ ਹੁਣ ਸਾਰੇ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਕਿ ਜੋ ਵੀ ਇਹ ਆਪ ਦੇ ਮੰਤਰੀ ਨੇ ਜਾਂ ਵਿਧਾਇਕ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਜਾਵੇ। ਪਿੰਡਾਂ ਦੇ ਵਿੱਚ ਬੈਨਰ ਲਾਏ ਜਾ ਰਹੇ ਨੇ ਇਹਨਾਂ ਦਾ ਵਿਰੋਧ ਦੇ ਤੌਰ ਤੇ। ਜਿਸ ਤਰ੍ਹਾਂ ਦੇ ਬੀਜੇਪੀ ਦੇ ਬੈਨਰ ਲੱਗੇ ਸੀ, ਉਸੇ ਤਰ੍ਹਾਂ ਇਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਅੱਜ ਵੀ ਇਹਨਾਂ ਦੇ ਕੋਲ ਸਮਾਂ ਹੈ, ਇਸ ਨੀਤੀ ਨੂੰ ਵਾਪਸ ਲੈ ਲੈਣ, ਜੋ ਕਿ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਅੜੀ ਜੋ ਅੜੀਅਲ ਰਵੱਈਆ ਉਹਨਾਂ ਦਾ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜੋ ਹੇਠਲੇ ਪੱਧਰ ਦੇ ਲੀਡਰ ਨੇ, ਉਹ ਵੀ ਨਿਰਾਸ਼ ਹੋ ਰਹੇ ਨੇ, ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਰਹੇ ਨੇ। ਔਰ ਸੁਨਾਮ ਰੈਲੀ ਦੇ ਵਿੱਚ ਜੋ ਉਸ ਸਮੇਂ ਕੇਜਰੀਵਾਲ ਦੀ ਬੇਇੱਜ਼ਤੀ ਹੋਈ, ਉਸ ਨੂੰ ਵੀ ਨਹੀਂ ਦੇਖਿਆ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਹੀ ਭਾਸ਼ਣ ਹ ਦੇ ਕੇ ਹਟਦੇ ਨੇ, ਕੇਜਰੀਵਾਲ ਆਉਂਦੇ ਨੇ, ਤਾਂ ਲੋਕ ਖੜ੍ਹੇ ਹੋ ਕੇ ਕਾਲੀਆਂ ਝੰਡੀਆਂ ਵਿਖਾਉਂਦੇ ਰੈਲੀ ਨੂੰ ਵਿੱਚੋਂ ਉੱਠ ਕੇ ਚਲੇ ਜਾਂਦੇ ਨੇ ਔਰ ਖਾਲੀ ਕੁਰਸੀਆਂ ਦੇ ਭਾਸ਼ਣ ਦੇ ਕੇ ਕੇਜਰੀਵਾਲ ਜਲਦੀ ਜਲਦੀ ਸਟੇਜ ਤੋਂ ਉਤਰ ਜਾਂਦਾ ਹੈ। ਉਸ ਤੋਂ ਬਾਅਦ ਫਾਜ਼ਿਲਕਾ ਦੀ ਰੈਲੀ ਹੋਣੀ ਸੀ, ਉਹ ਰੈਲੀ ਕੈਂਸਲ ਕਰ ਦਿੱਤੀ ਗਈ। ਹੋਰ ਰੈਲੀਆਂ ਮਾਨਸਾ ਦੇ ਵਿੱਚ ਹੋਈ, ਉੱਥੇ ਵੀ ਇਕੱਲੀਆਂ ਕੁਰਸੀਆਂ ਰਹਿ ਗਈਆਂ। ਸੋ ਸ਼ੁਰੂਆਤ ਹੋ ਚੁੱਕੀ ਹੈ ਇਹਨਾਂ ਦੇ ਪਤਨ ਦੀ। ਜੇਕਰ ਇਹ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਇਸ ਨੂੰ ਵਾਪਸ ਨਾ ਲਿਆ ਗਿਆ, ਤਾਂ ਇਹਨਾਂ ਦਾ ਹਸ਼ਰ ਵੀ ਭਾਜਪਾ ਨਾਲੋਂ ਮਾੜਾ ਹੋਵੇਗਾ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਬਾਹਰ ਨਿਕਲਣਾ ਵੀ ਔਖਾ ਹੋ ਜਾਵੇਗਾ, ਕਿਉਂਕਿ ਇਹ ਹੈ ਵੀ ਪੰਜਾਬ ਦੇ ਨੇ ਔਰ ਲੋਕਾਂ ਨੇ ਇਹਨਾਂ ਨੂੰ ਬੜੇ ਆਸਾਂ ਉਮੀਦਾਂ ਨਾਲ ਸੱਤਾ ਵਿੱਚ ਲੈ ਕੇ ਆਏ ਸੀ। ਪਰ ਹੁਣ ਕਿਸਾਨ ਜਥੇਬੰਦੀਆਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਲਈਆਂ ਨੇ। ਕਿਸਾਨ ਜਥੇਬੰਦੀਆਂ ਨੂੰ ਇਹਨਾਂ ਦਾ ਘਿਰਾਓ ਡਟ ਕੇ ਕਰਨ ਲਈ ਐਲਾਨ ਕਰ ਦਿੱਤਾ ਗਿਆ, ਜੋ ਕਿ ਹਰਦੀਪ ਸਿੰਘ ਮੁੰਡੀਆਂ ਦਾ ਘਿਰਾਓ ਕਰਨ ਵਾਲੇ ਪੰਘਾਲਾ ਅੱਡੇ ਦੇ ਵਿੱਚ ਡਟ ਕੇ ਵਿਰੋਧ ਹੋਇਆ। ਕਿਸਾਨ ਆਗੂਆਂ ਨੇ ਕਿਹਾ ਕਿ ਹਰਦੀਪ ਸਿੰਘ ਮੁੰਡੀਆਂ ਲੈਂਡ ਪੂਲਿੰਗ ਪਾਲਿਸੀ ਨੂੰ ਬਹੁਤ ਵਧੀਆ ਦੱਸ ਕੇ ਆਪਣੇ ਚੰਦ ਅਮੀਰਜ਼ਾਦਿਆਂ ਕੋਲੋਂ ਬਿਆਨ ਦਵਾ ਕੇ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਹਨ ਤੇ ਪੰਜਾਬ ਦੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰ ਰਹੇ ਹਨ। ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਸੇ ਸਮੇਂ ਜੋ ਸੂਬਾ ਜੁਆਇੰਟ ਸਕੱਤਰ ਰਜਿੰਦਰ ਸਿੰਘ ਕੁਲੀਆ, ਜ਼ੋਨ ਪ੍ਰਧਾਨ ਮੱਖਣ ਸਿੰਘ ਨਾਹਨਪੁਰ ਤੇ ਹੋਰ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਸਨ, ਜਿਨ੍ਹਾਂ ਨੇ ਹਰਦੀਪ ਸਿੰਘ ਮੁੰਡੀਆਂ ਨੂੰ ਉੱਥੋਂ ਭਜਾਇਆ ਹੈ।